ਸੁੱਤੇ ਪਏ ਪਰਿਵਾਰ ਦਾ ਜਾ ਕੇ ਦਾਰ ਦਾਰ ਬਾਹਰ ਖੜਕ ਖੜਕਾਉਣ ਲੱਗ ਜਾਓ। ਸਾਰੇ ਪਿੰਡ ਦੇ ਵਿੱਚ ਭਾਜੜਾ ਪਾ ਦੇਵੋ। ਜਿੱਥੇ ਭਾਜੜਾ ਪਾਉਣੀਆਂ ਉੱਥੇ ਪੈ
ਕਮੇਟੀ ਪੰਜਾਬ ਜਿੰਦਾਬਾਦ। ਡੈਮੋਕ੍ਰੇਸੀ ਦਾ ਘਾਣ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸੰਵਿਧਾਨਕ ਹੱਕ ਖੋਹਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਡੈਮੋਕ੍ਰੇਸੀ ਦਾ ਘਾਣ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸ਼ੰਭੂ ਥਾਣੇ ਤੇ ਅਤਿਆਚਾਰ, ਸ਼ੰਭੂ ਮੋਰਚੇ ਤੇ ਅਤਿਆਚਾਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੀਟਿੰਗ ਤੇ ਸੱਦ ਕੇ ਧੋਖੇ ਨਾਲ ਅਤਿਆਚਾਰ ਕਰਨ ਵਾਲੀ, ਮੋਰਚਾ ਚੁਕਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸ਼ੰਭੂ ਮੋਰਚੇ ਤੇ ਥਾਣੇਦਾਰ ਨੇ ਸਾਡੇ ਸੂਬੇ ਆਗੂਆਂ ਤੇ ਅਤਿਆਚਾਰ ਕਰਨ ਵਾਲਾ ਥਾਣੇਦਾਰ ਮੁਰਦਾਬਾਦ। ਸ਼ੰਭੂ ਥਾਣੇ ਦੇ ਐਸਐਚਓ ਨੂੰ ਬਰਖਾਸਤ ਕਰੋ। ਸ਼ੰਭੂ ਥਾਣੇ ਦੇ ਐਸਐਚਓ ਨੂੰ ਬਰਖਾਸਤ ਕਰੋ। ਦੋ ਸੌ ਕਰੋੜ ਤੋਂ ਵੱਧ ਦੇ ਹੋਏ ਨੁਕਸਾਨ ਦੀ ਭਰਪਾਈ ਕਰੋ। ਸ਼ੰਭੂ ਮੋਰਚੇ ਤੇ ਦੋ ਸੌ ਕਰੋੜ ਤੋਂ ਵੱਧ ਦੇ ਹੋਏ ਨੁਕਸਾਨ ਦੀ ਭਰਪਾਈ ਕਰੋ। ਸਾਡੀਆਂ ਬੀਬੀਆਂ ਤੇ ਭਰਾਵਾਂ ਤੇ ਅਤਿਆਚਾਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਦਾ ਹੱਥ ਠੋਕਾ ਬਣ ਕੇ ਕੇਂਦਰ ਦੀਆਂ ਨੀਤੀਆਂ ਲਾਗੂ ਕਰਨ ਵਾਲੀ ਕਿਸਾਨਾਂ ਤੇ ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਦੀਆਂ ਨੀਤੀਆਂ ਲਾਗੂ ਨਹੀਂ ਹੋਣ ਦਿਆਂਗੇ। ਕੇਂਦਰ ਦੀਆਂ ਨੀਤੀਆਂ ਲਾਗੂ ਨਹੀਂ ਹੋਣ ਦਿਆਂਗੇ। ਸੰਵਿਧਾਨ ਤੋਂ ਉਲਟ ਜਾ ਕੇ ਸਾਡੇ ਡਿਟੇਨ ਕੀਤੇ ਸਾਰੇ ਆਗੂ ਰਿਹਾ ਕਰੋ। ਸਾਰੇ ਸੂਬਾ, ਜ਼ਿਲ੍ਹੇ ਤੇ ਜ਼ੋਨਾਂ ਦੇ ਗ੍ਰਿਫਤਾਰ ਕੀਤੇ ਆਗੂ ਰਿਹਾ ਕਰੋ। ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ। ਦਿੱਲੀ ਅੰਦੋਲਨ ਦੌਰਾਨ ਲਿਖਤੀ ਰੂਪ ਚ ਮੰਨੀਆਂ ਮੰਗਾਂ ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਧਰਨਿਆਂ ਤੋਂ ਧਰਨਿਆਂ ਤੇ ਜਾਣ ਤੋਂ ਰੋਕਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਡੈਮੋਕ੍ਰੇਸੀ ਦਾ ਘਾਣ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਸੰਵਿਧਾਨਕ ਹੱਕਾਂ ਤੋਂ ਰੋਕਣ ਵਾਲੀ ਪੰਜਾਬ ਸਰਕਾਰ।
ਮੁਰਦਾਬਾਦ ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਪ੍ਰੈਸ ਵਾਲਾ ਲੰਘਣ ਦਿਓ, ਪ੍ਰੈਸ ਵਾਲਾ ਲੰਘ ਲੈਣ। ਲੈ ਵੀਡੀਓ ਬਣਾਉਣੀ ਯਾਰ, ਮੈਨੂੰ ਤਾਂ ਲੰਘ ਲੈਣ ਦੇ। ਇੱਥੇ ਬਹਿ ਜਾਓ,
ਵੱਧ ਮੰਗਾ ਲਓ ਯਾਰ। ਹੋਰ
ਸਰ ਪਰ ਇੱਥੇ ਜਾ ਵੜੇ।
ਨਾਕੇ ਦੇ
ਲਾਉਣ ਕਿੱਥੇ ਕਿੱਥੇ।
ਬਹਿ ਜਾਓ ਬਹਿ ਜਾਓ।
ਇੱਥੇ ਬਾਈ, ਇੱਥੇ
ਉਹਨਾਂ ਨੂੰ ਜਿਹੜਾ ਰੋਕਿਆ ਗਿਆ, ਅੱਗੇ ਨਹੀਂ ਜਾਣ ਦਿੱਤਾ ਗਿਆ, ਸ਼ੰਭੂ ਥਾਣੇ ਦਾ ਘਿਰਾਓ ਕਰਨ ਜਾ ਰਹੇ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਦਿੱਲੀ ਅੰਦੋਲਨ ਜਿਹੜਾ ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ ਤੇ ਰਤਨਪੁਰਾ ਬਾਰਡਰ ਤੇ ਲੱਗਿਆ ਹੋਇਆ ਸੀ। ਅਸੀਂ ਦਿੱਲੀ ਜਾਣਾ ਚਾਹੁੰਦੇ ਸੀ, ਉੱਥੇ ਜਿਹੜੀਆਂ ਸੜਕਾਂ ਹਰਿਆਣਾ ਸਰਕਾਰ ਨੇ ਬੰਦ ਕੀਤੀਆਂ, ਉਹ ਵੀ ਪੰਜਾਬ ਦੇ ਵਿੱਚ ਆ ਕੇ। ਉਦੋਂ ਇਹ ਭਗਵੰਤ ਮਾਨ ਨਹੀਂ ਬੋਲਿਆ, ਉਹਨਾਂ ਨਾਲ ਮਿਲੀ ਭੁਗਤ ਸੀ ਇਹਨਾਂ ਦੀ।
ਸ਼ਾਂਤਮਈ ਅੰਦੋਲਨ ਚੱਲ ਰਿਹਾ ਸੀ, ਸਾਡੀਆਂ ਮੰਗਾਂ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਸੀਗੀਆਂ। ਫਿਰ ਵੀ ਇਹਨੇ ਕੇਂਦਰ ਸਰਕਾਰ ਦੇ ਮੂਹਰੇ ਲੰਬਾ ਪੈ ਕੇ, ਉਹਦੇ ਥੱਲੇ ਲੱਗ ਕੇ, ਜਦੋਂ ਇਹਨਾਂ ਨੇ ਧੋਖੇ ਦੇ ਨਾਲ ਸਾਡੇ ਕਿਸਾਨ ਜਿਹੜੇ ਮੀਟਿੰਗ ਤੇ ਸੱਦੇ ਆ ਤੇ ਬਾਅਦ ਵਿੱਚ ਇਹਨਾਂ ਨੇ ਉੱਥੋਂ ਕਿਸਾਨ ਜਿਹੜੇ ਗਏ ਸੀਗੇ ਮੀਟਿੰਗ ਤੇ, ਉਹ ਵੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਮੋਰਚਾ ਵੀ ਬੜੇ ਧੱਕੇ ਦੇ ਨਾਲ ਸਾਡੀਆਂ ਔਰਤਾਂ ਦੇ ਉੱਤੇ, ਸਾਡੇ ਵਰਕਰਾਂ ਦੇ ਉੱਤੇ, ਸਾਡੇ ਆਗੂਆਂ ਦੇ ਉੱਤੇ ਤਸ਼ੱਦਦ ਕਰਕੇ ਉਹ ਮੋਰਚਾ ਚੁਕਾਇਆ ਗਿਆ। ਕਿਹਾ ਕੀ ਗਿਆ ਕਿ ਇੱਥੇ ਰੋਡ ਬੰਦ ਕੀਤੇ ਹੋਏ ਆ ਕਿਸਾਨਾਂ ਨੇ, ਜਦੋਂ ਕਿ ਕਿਸਾਨਾਂ ਨੇ ਕੋਈ ਰੋਡ ਨਹੀਂ ਬੰਦ ਕੀਤੇ ਸੀਗੇ। ਉਹ ਬੰਦ ਜਿਹੜੇ ਰੋਡ ਕੀਤੇ ਸੀ ਹਰਿਆਣਾ ਸਰਕਾਰ ਨੇ ਕੀਤੇ ਸੀ। ਇਸ ਕਰਕੇ ਇਹਨੇ ਜਿਹੜੀ ਭਾਜਪਾ ਦੀ ਇਹ ਬੀ ਟੀਮ ਹੈ ਆਮ ਆਦਮੀ ਪਾਰਟੀ, ਇਹਨਾਂ ਨੇ ਉਹਨਾਂ ਦੇ ਥੱਲੇ ਲੱਗ ਕੇ ਇਹ ਸਾਰਾ ਸਾਡਾ ਮੋਰਚੇ ਦਾ ਨੁਕਸਾਨ ਕੀਤਾ। ਅੱਜ ਅਸੀਂ ਉੱਥੇ ਜਾ ਰਹੇ ਸੀ ਵੀ ਜਿਹੜਾ ਉਹਨਾਂ ਨੇ ਤਸ਼ੱਦਦ ਕੀਤਾ ਬ੍ਰਹਿਮਕੇ ਦੇ ਬਲਵੰਤ ਸਿੰਘ ਬ੍ਰਹਿਮਕੇ ਪੰਜਾਬ ਜਥੇਬੰਦੀ ਦਾ ਆਗੂ ਆ ਤੇ ਹੋਰ ਜਿੰਨੇ ਵੀ ਸਾਡੇ ਵਰਕਰਾਂ ਤੇ ਔਰਤਾਂ ਤੇ ਜਿਨ੍ਹਾਂ ਤੇ ਉਹਨਾਂ ਨੇ ਤਸ਼ੱਦਦ ਕੀਤਾ, ਅਸੀਂ ਉਹਦੀ ਬਰਖਾਸਤਗੀ ਦੀ ਮੰਗ ਕਰਨੀ ਸੀ ਐਸਐਚਓ ਹਰਪ੍ਰੀਤ ਸਿੰਘ ਦੀ। ਇਸੇ ਤਰ੍ਹਾਂ ਜਿਹੜਾ ਸਾਡਾ ਦੋ ਸੌ ਕਰੋੜ ਤੋਂ ਵੱਧ ਨੁਕਸਾਨ ਮੋਰਚੇ ਦਾ ਹੋਇਆ, ਉਹਦੀ ਭਰਪਾਈ ਮੰਗਦੇ ਸੀ ਅਸੀਂ। ਜਿਹੜੀਆਂ ਉੱਥੋਂ ਦਾ ਗੁਰਲਾਲ ਘਨੌਰ ਹੈ, ਟਰਾਲੀ ਚੋਰ ਹੈ, ਜਿਹੜਾ ਐਮਐਲਏ ਹੈ ਉਹਦਾ ਤੇ ਉਹਨੇ ਉਹਦੇ ਗਰੋਹ ਨੇ ਉੱਥੋਂ ਜਿੰਨੀਆਂ ਟਰੈਕਟਰ ਤੇ ਟਰਾਲੀਆਂ ਚੋਰੀਆਂ ਕੀਤੀਆਂ, ਇਹ ਸਾਡੀ ਰੱਖਿਆ ਵਾਸਤੇ ਨਹੀਂ ਬਣੇ, ਇਹ ਤਾਂ ਸਾਨੂੰ ਹੋਰ ਤਕਲੀਫ ਦੇ ਰਹੇ ਆ। ਉੱਥੋਂ ਟਰਾਲੀਆਂ ਚੋਰੀ ਕੀਤੀਆਂ ਤੇ ਅਸੀਂ ਉਹ ਉੱਥੋਂ ਦੇ ਲੋਕਾਂ ਦੇ ਜਿਹੜੇ ਲੋਕਲ ਲੋਕ ਸੀ ਉਹਨਾਂ ਦੇ ਸਹਿਯੋਗ ਦੇ ਨਾਲ ਲੱਭ ਲੱਭ ਕੇ ਉਹ ਟਰਾਲੀਆਂ ਲਿਆਂਦੀਆਂ। ਹਾਲੇ ਵੀ ਸਾਡਾ ਬਹੁਤ ਸਾਰਾ ਸਮਾਨ ਆ ਜਿਹੜਾ ਉੱਥੋਂ ਟਰੈਕਟਰ ਟਰਾਲੀਆਂ ਨਹੀਂ ਮਿਲੀਆਂ ਤੇ ਬਹੁਤ ਸਾਰਾ ਸਾਡਾ ਜਿਹੜਾ ਨਿੱਜੀ ਸਮਾਨ ਸੀਗਾ ਤੰਬੂਆਂ ਦੇ ਵਿੱਚ, ਮੰਜੇ, ਕੂਲਰ, ਏਸੀ, ਫਰਿੱਜਾਂ, ਉਹ ਸਾਰਾ ਕੁਝ ਵੀ, ਉਹ ਸਣੇ ਲੀੜੇ ਸਾਡੇ, ਉਹ ਸਾਰਾ ਕੁਝ ਉਹਨਾਂ ਨੇ ਜੇਸੀਬੀ ਦੇ ਨਾਲ ਤਹਿਸ ਨਹਿਸ ਕਰਤਾ, ਤਬਾਹ ਕਰ ਦਿੱਤਾ ਤੇ ਕੁਛ ਉੱਥੋਂ ਦੇ ਜਿਹੜੇ ਇਹਨਾਂ ਦੇ ਗਰੋਹ ਦੇ ਲੋਕ ਪੁਲਿਸ ਦੀ ਹਾਜ਼ਰੀ ਦੇ ਵਿੱਚ ਚੱਕ ਕੇ ਲਗਾਏ ਆ। ਅਸੀਂ ਅੱਜ ਉੱਥੇ ਆਪਣੇ ਇਸ ਦੁੱਖ ਨੂੰ ਲੈ ਕੇ ਜਾ ਰਹੇ ਸੀਗੇ, ਉੱਥੇ ਸਾਡਾ ਇੱਕ ਦਿਨ ਦਾ ਧਰਨਾ ਸੀਗਾ, ਪਰ ਇਹਨਾਂ ਨੇ ਜਿਹੜਾ ਲੋਕਤੰਤਰ ਦਾ ਗਲਾ ਘੁੱਟ ਕੇ, ਜਿਹੜਾ ਡੈਮੋਕ੍ਰੇਸੀ ਆ ਉਹਦਾ ਘਾਣ ਕਰਕੇ ਇਹਨਾਂ ਨੇ ਸਾਨੂੰ ਉੱਥੇ ਸਾਡਾ ਜਿਹੜਾ ਲੋਕਤੰਤਰ ਹੱਕ ਬਣਦਾ ਇਹਨੂੰ ਦਬਾ ਕੇ ਉੱਥੇ ਜਾਣ ਨਹੀਂ ਦਿੱਤਾ।
ਕੱਲ ਮੁੱਖ ਮੰਤਰੀ ਸਾਹਿਬ ਨੇ ਵੀ ਬਿਆਨ ਦਿੱਤਾ ਸੀ ਧਰਨਾ ਨਹੀਂ ਲਾਉਣ ਦੇਵਾਂਗੇ, ਜਿਹੜੇ ਕਿਸਾਨ ਨੀਗੇ ਇਹ ਜਥੇਬੰਦੀਆਂ ਦੇ ਆਗੂ ਆਪਦੇ ਆਪ ਨੂੰ ਚਮਕਾਉਣ ਤੇ ਲੱਗੇ।
ਬਿਲਕੁਲ ਨਹੀਂ, ਉਹ ਵੀ ਇਹਨਾਂ ਧਰਨਿਆਂ ਦੇ ਵਿੱਚੋਂ ਨਿਕਲੀ। ਆਮ ਆਦਮੀ ਪਾਰਟੀ ਥਾਂ ਥਾਂ ਤੇ ਸਾਡੇ ਲੱਗੇ ਧਰਨਿਆਂ 'ਚ ਆ ਕੇ ਬਹਿੰਦਾ ਰਿਹਾ ਵੀ ਮੈਨੂੰ ਵੀ ਬੋਲਣ ਨੂੰ ਟਾਈਮ ਦੇ ਦਿਓ, ਤੇ ਆਪ ਵੀ ਇਹਨਾਂ ਨੇ ਆ ਜਦੋਂ ਕੇਜਰੀਵਾਲ ਫੜਿਆ ਉੱਥੇ ਜਾ ਕੇ ਧਰਨੇ ਲਾਏ ਆ। ਆ ਹੁਣ ਵੀ ਇਹਨਾਂ ਨੇ ਰੋਡਾਂ ਤੇ ਧਰਨੇ ਲਾਏ ਆ, ਜਿਹੜਾ ਭਾਖੜਾ ਨੰਗਲ ਡੰਗਲ ਡੈਮ ਦੀ ਖਾਤਰ, ਉਦੋਂ ਨਹੀਂ ਲੋਕ ਪਰੇਸ਼ਾਨ ਹੁੰਦੇ। ਇਹ ਇੱਕ ਇਹ ਕਹਿੰਦਾ ਸੀ ਮੈਂ ਲੋਕਾਂ ਦਾ ਆਗੂ ਆ, ਮੈਂ ਇਕੱਲਾ ਹੀ ਵਿਚਰੂੰਗਾ ਲੋਕਾਂ ਦੇ ਵਿੱਚ। ਬਾਰਾਂ ਸੌ ਪੁਲਿਸ ਦਾ ਕਰਮਚਾਰੀ ਲੈ ਕੇ ਨਾਲ ਇਹ ਨਿਕਲਦਾ ਤੇ ਪਹਿਲਾਂ ਸਾਰੇ ਰੋਡ ਰਾਡ ਬੰਦ ਕਰ ਦਿੱਤੇ ਜਾਂਦੇ ਆ, ਲੋਕ ਪਰੇਸ਼ਾਨ ਹੁੰਦੇ, ਉਦੋਂ ਲੋਕ ਪਰੇਸ਼ਾਨ ਨਹੀਂ ਹੁੰਦੇ। ਅਸੀਂ ਤਾਂ ਆਪਦੀਆਂ ਮੰਗਾਂ ਵਾਸਤੇ, ਅਸੀਂ ਤਾਂ ਲੋਕਾਂ ਤੋਂ ਤਾਂ ਵੋਟਾਂ ਲੈ ਕੇ ਬਣਿਆ ਇਹ ਜਿਹੜੇ ਲੋਕ ਪਰੇਸ਼ਾਨ ਹੋਏ ਵੇ ਆ। ਅਸੀਂ ਜੇ ਕਿਸਾਨ ਆ, ਅਸੀਂ ਉਹਨਾਂ ਆਮ ਲੋਕਾਂ ਦੇ ਵਿੱਚੋਂ ਹੀ ਆ, ਅਸੀਂ ਵੀ ਵੋਟਾਂ ਪਾਈਆਂ ਇਹਨਾਂ ਨੂੰ, ਪਰ ਇਹ ਜਿਹੜਾ ਉਹ ਭੁੱਲ ਗਿਆ ਉਸ ਗੱਲ ਨੂੰ, ਜਿਹੜੀ ਵੀ ਜਿਹਨੂੰ ਵੀ ਲੋਕ ਚੁਣਦੇ ਆ ਉਹ ਜਾ ਕੇ ਲੋਕਾਂ ਦੇ ਹੱਕ ਵੇਚਣ ਤੇ ਹੀ ਲੱਗ ਜਾਂਦਾ, ਲੋਕਾਂ ਦਾ ਵਾਅਦੇ ਲੋਕਾਂ ਨਾਲ ਕਰਦਾ, ਨਿਭਾਉਂਦਾ ਕਾਰਪੋਰੇਟਾਂ ਦੇ ਨਾਲ।
ਅੱਜ ਧਰਨਾ ਦਿੱਤਾ ਜਾ ਰਿਹਾ, ਪਤਾ ਲੱਗਿਆ ਕਿ ਪੁਲਿਸ ਵੱਲੋਂ ਜਿਹੜਾ ਅਜੀਤਵਾਲ ਦਾਣਾ ਮੰਡੀ 'ਚ ਰੋਕਿਆ ਗਿਆ, ਕੀ ਕਾਰਨ ਕੀ ਆ, ਕਿੱਥੇ ਜਾ ਰਹੇ ਸੀ ਅੱਜ ਤੁਸੀਂ?
ਹਾਂਜੀ, ਅੱਜ ਦੋਨਾਂ ਫੋਰਮਾਂ ਵੱਲੋਂ ਉਲੀਕਿਆ ਪ੍ਰੋਗਰਾਮ ਵੀ ਛੇ ਛੇ ਮਈ ਨੂੰ ਸ਼ੰਭੂ ਥਾਣੇ ਅੱਗੇ ਧਰਨਾ ਦਿੱਤਾ ਜਾਣਾ ਸੀਗਾ, ਜਿਹੜਾ ਕਿ ਅੰਦੋਲਨ ਸਾਡਾ ਖੇੜਿਆ ਗਿਆ ਸ਼ੰਭੂ ਖਨੌਰੀ ਮੋਰਚੇ ਤੇ ਤੇ ਬਲਵੰਤ ਸਿੰਘ ਬ੍ਰਾਹਮਕੇ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ, ਬੇਹੋਸ਼ ਕੀਤਾ ਗਿਆ। ਥਾਣੇ ਸ਼ੰਭੂ ਦੇ ਐਸਐਚਓ ਹਰਪ੍ਰੀਤ ਸਿੰਘ ਨੇ ਅੰਨ੍ਹੇਵਾਹ ਤਸ਼ੱਦਦ ਕੀਤਾ ਵਾ, ਉਥੋਂ ਟਰਾਲੀਆਂ ਚੋਰੀ ਹੋਈਆਂ। ਉਹਨਾਂ ਦੀ ਭਰਪਾਈ ਲਈ ਅੱਜ ਜਿਹੜਾ ਸਮਾਂ ਉਲੀਕਿਆ ਸੀ ਵੀ ਇੱਥੋਂ ਤੜਕੇ ਸੱਤ ਵਜੇ ਰਵਾਨਗੀ ਹੋਵੇਗੀ, ਅਸੀਂ ਜਿੱਤਵਾਲ ਇਕੱਠ ਰੱਖਿਆ ਇਕੱਤਰ ਹੋਣ ਦਾ। ਸੋ ਲੋਕਤੰਤਰ ਦਾ ਘਾਣ ਕਰਦੀ ਹੋਈ ਝਾੜੂ ਦੀ ਸਰਕਾਰ, ਭਗਵੰਤ ਮਾਨ ਜਿਹੜਾ ਕਿ ਕਹਿੰਦਾ ਹੁੰਦਾ ਸੀਗਾ ਵੀ ਮੈਂ ਧਰਨੇ ਨਹੀਂ ਲੱਗਣ ਦਿਆਂਗਾ, ਇੱਥੇ ਇੱਥੇ ਪੱਗਾਂ ਨਹੀਂ ਲਹਿਣਗੀਆਂ, ਚੁੰਨੀਆਂ ਨਹੀਂ ਲਹਿਣਗੀਆਂ, ਤੇ ਆਪ ਜਦੋਂ ਕੇਜਰੀਵਾਲ ਦਿੱਲੀ ਦੇ ਵਿੱਚ ਗ੍ਰਿਫਤਾਰ ਹੋਇਆ ਸੀ, ਕੀਤਾ ਸੀ ਉਹਨੂੰ, ਉਸ ਟਾਈਮ ਅੱਥਰੂ ਵਹਾਉਂਦਾ ਤੇ ਇਹਦੇ ਨਾਲ ਜਿਹੜੇ ਆ ਗੂੰਗੇ ਬੋਲੇ ਬਾਨਵੇਂ ਵਿਧਾਇਕ ਆ, ਇਹ ਉੱਥੇ ਚਮਚੇ ਬਣ ਕੇ ਉੱਥੇ ਤਾੜੀਆਂ ਵਜਾਉਂਦੇ ਸੀ, ਰੋਂਦੇ ਸੀ ਉੱਥੇ ਬੈਠੇ। ਤੇ ਅੱਜ ਜਦੋਂ ਕਿ ਕਿਸਾਨਾਂ, ਮਜ਼ਦੂਰਾਂ, ਕਿਰਤੀ ਕਾਮਿਆਂ ਦੀ ਹੱਕਾਂ ਦੀ ਆਵਾਜ਼, ਇਹ ਜਿਹੜੇ ਕਿਸਾਨ ਲੜਨ ਲਈ ਆਪਣੇ ਹੱਕਾਂ ਲਈ ਉੱਥੇ ਇਸ ਤੇਰਾਂ ਮਹੀਨੇ ਅੰਦੋਲਨ ਚੱਲਿਆ, ਉਹਦਾ ਹੱਕ ਲੈਣ ਲਈ ਇੱਥੋਂ ਜਾਣ ਲੱਗੇ ਤੇ ਇਹਨੇ ਭਾਰੀ ਪੁਲਿਸ ਬਲ ਲਾ ਕੇ ਪਹਿਲਾਂ ਤਾਂ ਤਿੰਨ ਦਿਨ ਹੋ ਗਏ ਆ ਆਗੂਆਂ ਨੂੰ ਗ੍ਰਿਫਤਾਰ ਕੀਤਾ, ਤੰਗ ਪਰੇਸ਼ਾਨ ਕਰ ਰਹੇ ਆ। ਦੂਜੇ ਪਾਸੇ ਇੱਥੇ ਜਿਹੜਾ ਅੱਜ ਲੋਕਤੰਤਰ ਦਾ ਘਾਣ ਕੀਤਾ, ਰੋਕਿਆ ਗਿਆ। ਸਾਡੇ ਸੂਬਾ ਦਾ ਜਨਰਲ ਸਕੱਤਰ ਰਾਣਾ ਰਣਬੀਰ ਸਿੰਘ ਸਿੰਘ ਨੂੰ ਇੱਥੋਂ ਅੱਧਾ ਕਿਲੋਮੀਟਰ ਤੇ ਪੁਲਿਸ ਨੇ ਗੱਡੀ ਲਾ ਕੇ ਪਿੱਛੋਂ ਭੱਜ ਕੇ ਗ੍ਰਿਫਤਾਰ ਕੀਤਾ ਵਾ। ਸੋ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਜਿਹੜੀ ਭਗਵੰਤ ਮਾਨ ਦੇ ਮਨ ਦੇ ਵਿੱਚ ਹੋਊਗਾ ਭੁਲੇਖਾ ਕੋਈ ਵੀ ਮੈਂ ਧਰਨੇ ਨਹੀਂ ਲੱਗਣ ਦੇਣੇ, ਇਹ ਇੱਕ ਧਰਨਾ ਰੋਕੇਗਾ, ਦਸ ਧਰਨੇ ਲੱਗਣਗੇ। ਇਹ ਇੱਕ ਆਗੂ ਗ੍ਰਿਫਤਾਰ ਕਰੇਗਾ, ਦਸ ਆਗੂ ਉੱਠਣਗੇ, ਇਹ ਤੂਫਾਨ ਬਣੇਗਾ। ਇਹ ਭੁੱਲ ਜਾਵੇ ਵੀ ਮੈਂ ਇਹਨਾਂ ਕਿਰਤੀ ਕਾਮਿਆਂ ਨੂੰ ਰੋਕ ਲਾਂਗਾ। ਅਸੀਂ ਵੱਡੀ ਪੱਧਰ ਤੇ ਅਗਲੇ ਐਕਸ਼ਨ ਸੂਬੇ ਦੀ ਕਮੇਟੀ ਵੱਲੋਂ ਮੀਟਿੰਗ ਲੈ ਕੇ ਉਲੀਕੇ ਜਾਣਗੇ। ਇਹ ਨਹੀਂ ਵੀ ਧਰਨੇ ਬੰਦ ਬਿਲਕੁਲ ਨਹੀਂ ਹੋਣਗੇ ਜਿੰਨਾ ਟਾਈਮ ਸਾਡੀਆਂ ਹੱਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਲੱਗਦਾ ਨਹੀਂ ਕਿ ਜਿਹੜਾ ਕਿਸਾਨ ਆ, ਮੁੱਖ ਮੰਤਰੀ ਕਹਿ ਰਿਹਾ ਕਿ ਇਹ ਖੱਜਲ ਕਰ ਰਹੇ ਨੇ, ਆਮ ਲੋਕਾਂ ਨੂੰ ਖੱਜਲ ਕਰ ਰਹੇ ਨੇ, ਤੇ ਫਿਰ ਧਰਨਾ ਤਾਂ ਮੁੱਖ ਮੰਤਰੀ ਦੇ ਇਹਨਾਂ ਨੇ ਵੀ ਕੇਜਰੀਵਾਲ ਦੇ ਹੱਕ 'ਚ ਲਾਇਆ ਸੀ।
ਹਾਂਜੀ, ਇਹ ਕਹਿੰਦਾ ਵੀ ਖੱਜਲ ਕਰ ਰਹੇ ਨੇ। ਜਦੋਂ ਇਹਨਾਂ ਦੀਆਂ ਵੱਡੀਆਂ ਵੱਡੀਆਂ ਰੈਲੀਆਂ ਨਿਕਲਦੀਆਂ ਨੇ, ਤੁਸੀਂ ਦੂਰ ਨਾ ਜਾਓ, ਪਿੱਛੇ ਜੇ ਇਹਨਾਂ ਨੇ ਜਿਹੜਾ ਪਖੰਡ ਫੜਿਆ ਸੀਗਾ ਸਕੂਲਾਂ ਦੇ ਵਿੱਚ ਪਹਿਲੀ ਵਾਰੀ ਦੇਖਿਆ ਵੀ ਕੋਈ ਮੁੱਖ ਮੰਤਰੀ ਤੇ ਜਾਂ ਵਿਧਾਇਕ ਇੱਕ ਬਾਥਰੂਮ ਦਾ ਉਦਘਾਟਨ ਕਰਨ ਆ ਰਹੇ ਨੇ। ਇਹ ਪਹਿਲੀ ਵਾਰ ਹੋਇਆ, ਇਤਿਹਾਸ ਦੇ ਵਿੱਚ ਵੀ ਇਹ ਪੰਨਿਆਂ 'ਚ ਲਿਖਿਆ ਜਾਣਾ ਵੀ ਝਾੜੂ ਦੀ ਸਰਕਾਰ ਨੇ ਬਾਥਰੂਮਾਂ ਦੇ ਉਦਘਾਟਨ ਕੀਤੇ। ਉਦੋਂ ਲੋਕ ਪਰੇਸ਼ਾਨ ਨਹੀਂ ਹੁੰਦੇ ਸੀ? ਸਕੂਲੀ ਬੱਚੇ ਜਿਹੜੇ ਸਿੱਖਿਆ ਲੈਣ ਜਾਂਦੇ ਨੇ, ਉਹਨਾਂ ਨੂੰ ਸਾਰਾ ਦਿਨ ਧੁੱਪੇ ਮਾਰਿਆ ਜਾਂਦਾ ਸੀ, ਖੜਾ ਕੀਤਾ ਜਾਂਦਾ ਸੀਗਾ। ਉਦੋਂ ਲੋਕਤੰਤਰ ਕਿੱਥੇ ਸੀਗਾ? ਉਦੋਂ ਲੋਕ ਪਰੇਸ਼ਾਨ ਨਹੀਂ ਹੁੰਦੇ ਸੀ? ਜਦੋਂ ਕੇਜਰੀਵਾਲ ਵੇਲੇ ਇੱਥੋਂ ਬਾਨਵੇਂ ਤੇ ਸਾਰੇ ਮੰਤਰੀ, ਇਹਨਾਂ ਦੇ ਵਿਧਾਇਕ ਸਾਰੇ ਗਏ ਬੰਨ ਕੇ, ਸਾਰੀਆਂ ਸੜਕਾਂ ਖਾਲੀ ਕੀਤੀਆਂ ਗਈਆਂ, ਉਦੋਂ ਲੋਕ ਪਰੇਸ਼ਾਨ ਨਹੀਂ ਹੋਏ? ਇਹ ਲੋਕ ਹੁਣ ਜਾਗ ਚੁੱਕੇ ਨੇ। ਇਹ ਭਾਜਪਾ ਦੀ ਬੀ ਟੀਮ ਬਣ ਕੇ ਜਿਹੜਾ ਇਹ ਕੰਮ ਕਰ ਰਿਹਾ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਇਸ ਦਾ ਖਮਿਆਜਾ ਭੁਗਤਣਾ ਪਵੇਗਾ।